Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB PUNJABI।
ਹੋਈ ਆ, ਬੰਦ ਕੀਤਾ ਹੋਇਆ ਉਹਨਾਂ ਦਾ ਰਸਤਾ। ਆਪਾਂ ਬਿਲਕੁਲ ਹੀ ਗਰਾਊਂਡ ਜ਼ੀਰੋ ਦੇ ਉੱਪਰ ਖੜੇ ਆ। ਨਾਲ ਫੂਲ ਸਾਹਿਬ ਦੇ ਪੂਰਾ ਜਥਾ ਆਇਆ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਕੀ ਕਰਨਾ ਹੈ। ਹਾਂਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਇਸ ਵੇਲੇ ਸ਼ੰਭੂ ਬਾਰਡਰ ਤੇ ਮੌਜੂਦ ਹੈ। ਤੁਸੀਂ ਦੇਖ ਰਹੇ ਹੋ ਵੀ ਜਿਹੜੇ ਪਿਛਲੇ ਪਾਸੇ ਜਿਹੜੀ ਕੰਧ ਹੈ, ਸਾਲ ਭਰ ਤੋਂ ਇਸ ਸੜਕ ਦੇ ਉੱਤੇ ਜਿਹੜੀ ਜੀਟੀ ਰੋਡ ਦੇ ਉੱਤੇ ਉਸਾਰੀ ਖੜੀ ਕੀਤੀ ਗਈ ਹੈ ਕਾਫਲਿਆਂ ਨੂੰ ਰੋਕਣ ਦੀ ਖਾਤਰ, ਉਹ ਵੀ ਦੇਖ ਰਹੇ ਹੋ ਤੁਸੀਂ। ਸਾਰੇ ਕਿਸਾਨ ਜਨਤਾ, ਸਾਰੇ ਦੇਸ਼ ਦੀ ਜਨਤਾ ਦੀ ਨਿਗਾਹ ਇਸ ਗੱਲ ਤੇ ਲੱਗੀ ਹੋਈ ਹੈ ਵੀ ਇਹ ਜਿਹੜੀ ਕੰਧ ਹੈ, ਜਿਹਨੂੰ ਅਸੀਂ ਕੂੜ ਦੀ ਕੰਧ ਵੀ ਕਹਿ ਦਿੰਨੇ ਆ, ਜਿਹਦੇ ਨਾਲ ਹਜ਼ਾਰਾਂ ਲੋਕਾਂ ਦਾ ਜਿਹੜਾ ਵਿਘਨ ਪੈ ਰਿਹਾ ਆਵਾਜਾਈ ਦੇ ਵਿੱਚ। ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਵੀ ਕਹਿਤਾ ਵੀ ਇਹ ਹਰਿਆਣੇ ਸਰਕਾਰ ਨੇ ਕੰਧ ਲਾਈ ਹੈ, ਉਹਨੂੰ ਚੱਕਣੀ ਚਾਹੀਦੀ ਹੈ। ਸੋ ਇਹ ਸਾਰਿਆਂ ਦੀ ਨਿਗਾਹ ਇਸ ਗੱਲ ਤੇ ਹੈ ਵੀ ਇਹ ਕੰਧ ਕਦੋਂ ਚੱਕੀ ਜਾਂਦੀ ਹੈ, ਕਦੋਂ ਮੋਰਚਾ ਫਤਿਹ ਹੁੰਦਾ, ਕਦੋਂ ਕੰਧ ਚੱਕੀ ਜਾਂਦੀ ਹੈ। ਸਾਰੇ ਦੇਸ਼ ਦੀਆਂ ਨਿਗਾਹਾਂ ਇਸ ਗੱਲ ਤੇ ਟਿਕੀਆਂ ਹੋਈਆਂ ਨੇ। ਦੂਜੀ ਗੱਲ ਹੈ, ਆਪਣੇ ਸੈਂਟਰ ਸਰਕਾਰ ਦੇ ਮੰਤਰੀਆਂ ਨਾਲ ਤੀਜੀ ਮੀਟਿੰਗ ਹੈ ਜਿਹੜੀ ਦੁਬਾਰੇ ਹੁਣ ਜਿਹੜਾ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ, ਉਹ ਤਾਂ ਸੱਤਵੀਂ ਮੀਟਿੰਗ ਬਣੂਗੀ, ਪਰ ਜਿਹੜੀ ਤੀਜੀ ਮੀਟਿੰਗ ਹੈ ਉਹ 19 ਮਾਰਚ ਨੂੰ ਚੰਡੀਗੜ੍ਹ ਹੋ ਰਹੀ ਹੈ। ਉਸ ਤੇ ਵੀ ਸਾਰਿਆਂ ਦੀਆਂ ਨਿਗਾਹ ਟਿਕਿਆ ਹੋਈ ਹੈ ਵੀ ਉਹਦੇ ਵਿੱਚ ਜਿਹੜਾ ਆਪਣਾ ਜਿਹੜਾ ਨਿਬੇੜਾ ਉਹ ਹੋ ਕੇ, ਮੰਗਾਂ ਦਾ ਨਿਬੇੜਾ ਹੋ ਕੇ ਕੰਧ ਦਾ ਕੀ ਫੈਸਲਾ ਹੁੰਦਾ, ਮੰਗਾਂ ਦਾ ਕੀ ਫੈਸਲਾ ਹੁੰਦਾ। ਤੇ ਆਗੂਆਂ ਨੇ ਵੀ, ਦੋਵਾਂ ਫੋਰਮਾਂ ਦੇ ਆਗੂਆਂ ਦੇ ਲੀਡਰਸ਼ਿਪ ਨੇ ਗੱਲ ਕਹੀ ਤੀ ਵੀ ਇਹਨੂੰ ਅਸੀਂ ਐਮਐਸਪੀ ਦੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਉਹਦੇ ਤੇ ਤੀਜੀ ਮੀਟਿੰਗ ਹੋ ਰਹੀ ਹੈ, ਇਹਨੂੰ ਅਸੀਂ ਹੋਰ ਨਹੀਂ ਲਮਕਾਉਣਾ, ਇਹਦਾ ਨਿਪਟਾਰਾ ਐਤਕੇ ਵਾਲੀ ਮੀਟਿੰਗ ਦੇ ਵਿੱਚ ਕਰਕੇ ਆਉਣਾ। ਦੂਸਰਾ ਜਿਹੜਾ ਸੱਦਾ ਹੈ ਸਾਰੇ ਕਿਸਾਨ ਆਪਣੇ ਦੋਨੇ ਫੋਰਮਾਂ ਵੱਲੋਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਆਉਣ ਵਾਲਾ 23 ਮਾਰਚ ਦਾ ਜਿਹੜਾ ਇਤਿਹਾਸਕ ਦਿਨ ਹੈ, ਜਿਸ ਦਿਨ ਸਾਡੇ ਤਿੰਨ ਮਹਾਨ ਸਪੂਤਾਂ ਨੇ, ਤਿੰਨ ਕ੍ਰਾਂਤੀਕਾਰੀ ਯੋਧਿਆਂ ਨੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੇ ਆਜ਼ਾਦੀ ਦੀ ਖਾਤਰ ਫਾਂਸੀ ਦੇ ਰੱਸੇ ਚੁੰਮੇ ਤੇ ਨਾਲ ਉਹਨਾਂ ਨੇ ਨਾਅਰਾ ਦਿੱਤਾ ਸੀ ਇਨਕਲਾਬ ਜਿੰਦਾਬਾਦ ਤੇ ਸਾਮਰਾਜਵਾਦ ਮੁਰਦਾਬਾਦ। ਉਹਦਾ ਭਾਵ ਇਹ ਸੀਗਾ ਵੀ ਉਹਨਾਂ ਨੇ ਆਪਣੀਆਂ ਜਵਾਨੀਆਂ, ਚੜ੍ਹਦੀਆਂ ਜਵਾਨੀਆਂ ਇਸ ਸੁਪਨੇ ਤਹਿਤ ਵਾਰੀਆਂ ਵੀ ਸਾਡਾ ਦੇਸ਼ ਦੇ ਲੋਕ ਵੀ ਖੁਸ਼ਹਾਲ ਹੋਣ, ਸਾਡਾ ਦੇਸ਼ ਵੀ ਖੁਸ਼ਹਾਲ ਹੋਵੇ। ਇਹ ਖੁਸ਼ਹਾਲੀ ਲੋਕਾਂ ਦੇ ਅੰਦੋਲਨ ਤੇ ਕ੍ਰਾਂਤੀ ਰਾਹੀਂ ਖੁਸ਼ਹਾਲੀ ਆਉਣੀ ਹੈ, ਤਬਦੀਲੀ ਹੋਣੀ ਹੈ। ਇਕੱਲੇ ਗੋਰੇ ਚਿੱਟੇ ਬਦਲ ਕੇ ਤਬਦੀਲੀ ਨਹੀਂ ਹੋਣੀ। ਸੋ ਉਹਨਾਂ ਨੇ ਕਿਹਾ ਸੀਗਾ ਵੀ ਸਾਮਰਾਜ ਦਾ ਮਤਲਬ ਆ ਵੀ ਜਿਹੜਾ ਸਰਮਾਏਦਾਰਾ ਪ੍ਰਬੰਧ ਹੈ, ਉਹ ਜਿੰਨਾ ਚਿਰ ਪ੍ਰਬੰਧ ਨਹੀਂ ਖਤਮ ਹੁੰਦਾ, ਓਨਾ ਚਿਰ ਤੱਕਰ ਉਹਦਾ ਸਾਮਰਾਜੀ ਪ੍ਰਬੰਧ ਦਾ, ਕਾਰਪੋਰੇਟ ਵਾਲੇ ਪ੍ਰਬੰਧ ਦਾ ਖਾਤਮਾ ਨਹੀਂ ਹੁੰਦਾ, ਓਨਾ ਚਿਰ ਅਸਲੀ ਆਜ਼ਾਦੀ ਨਹੀਂ ਆਉਣੀ। ਅਸਲੀ ਆਜ਼ਾਦੀ, ਅਸਲੀ ਕ੍ਰਾਂਤੀਕਾਰੀ ਸਾਮਰਾਜਵਾਦ ਦੇ ਖਾਤਮੇ ਨਾਲ ਹੀ ਆਉਣੀ ਹੈ। ਸੁਪਨਾ ਲਿਆ ਸੀ, ਉਹਨਾਂ ਦਾ ਦਿਹਾੜਾ ਆ ਰਿਹਾ। ਸੋ ਉੱਥੇ ਵੀ ਅਸੀਂ ਵੱਧ ਤੋਂ ਵੱਧ ਇਕੱਠ ਕਰਨਾ ਤੇ ਪ੍ਰਣ ਕਰਨਾ ਵੀ ਜਿਹੜਾ ਉਹਨਾਂ ਦਾ ਸੁਪਨਾ ਸੀਗਾ, ਉਹਨਾਂ ਦੀ ਅਧੂਰੀ ਲੜਾਈ ਹੈ, ਉਹਨੂੰ ਜਿਹੜਾ ਅਸੀਂ ਅਧੂਰੀ ਲੜਾਈ ਨੂੰ ਪੂਰਾ ਕਰਨਾ। ਇਹ ਵੀ ਦੋਨਾਂ ਫੋਰਮਾਂ ਵੱਲੋਂ ਸੱਦਾ ਤੇ ਉਮੀਦ ਹੈ ਵੀ ਆਪਾਂ ਜਿਵੇਂ ਸਾਲ ਭਰ ਤੋਂ ਡਟੇ ਹੋਏ ਆ, ਆਪਾਂ ਇਸ ਮੋਰਚੇ ਨੂੰ ਸਿਰੇ ਲਾਉਣ ਤੱਕ ਇਹੋ ਹੀ ਡਟੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।